ਕਿ ਨਾ ਕਹਿੰਦੇ ਕਹਾਉਂਦੇ ਬੰਦੇ ਦਾ ਦਿਮਾਗ ਹਿੱਲ ਸਕਦਾ, ਬਿਜਲੀਆਂ ਲੱਗ ਸਕਦੀਆਂ ਅੱਜ ਕੱਲ੍ਹ ਦੇ ਮਿਸਤਰੀਆਂ ਦੇ ਵੀ ਯਾਰ ਆਹ ਚੀਜ਼ਾਂ ਵੀ ਸੀ। ਅੱਗੋਂ ਫਿਰ ਥੱਲੇ ਦਿਖਾਇਓ ਕਿਸ ਕਿਤਾਬ ਦੇ ਡਿਜ਼ਾਈਨ ਪਾਏ ਆ, ਕਟਾਂ ਪਾਏ ਗਏ ਆ, ਹਨਾ। ਹੈ ਕਿ ਨਾ ਕਮਾਲ ਦੀ ਗੱਲਬਾਤ ਯਾਰ, ਇਹੇ ਜਿਹਾ ਡਿਜ਼ਾਈਨ ਤੁਹਾਨੂੰ ਕਿਤੋਂ ਨਹੀਂ ਮਿਲਣਾ। ਇਹ ਗਵਾਲੀਅਰ ਵਿੱਚ ਹੈ। ਗਵਾਲੀਅਰ ਨਾਂ ਕਿਵੇਂ ਪਿਆ? ਗਵਾਲੀਆ ਨਾਂ ਦਾ ਇੱਕ ਸਾਧੂ ਹੁੰਦਾ ਸੀਗਾ, ਉਹਦੇ ਨਾਂ ਦੇ ਉੱਤੇ ਹੀ ਇਸ ਦਾ ਨਾਂ ਪਿਆ ਸੀਗਾ। ਇਸ ਵਕਤ ਅਸੀਂ ਮੱਧ ਪ੍ਰਦੇਸ਼ ਦੇ ਵਿੱਚ ਗਿਆਰ੍ਹਵੀਂ ਸਦੀ ਦਾ ਬਣਿਆ ਹੋਇਆ ਮੰਦਿਰ ਆ ਇਹ। ਆਜੋ ਕਿਰਾ ਤੁਹਾਨੂੰ ਅੰਦਰ ਲੈ ਕੇ ਚੱਲਾਂ। ਕੋਈ ਫਿਰ ਦਿਖਾਉਂਦੇ ਤੁਰੇ ਜਾਓ। ਸਾਸ ਬਹੂ ਮੰਦਿਰ ਵੀ ਕਹਿੰਦੇ, ਅਸਲ 'ਚ ਸ਼ੈਸਤ ਸਹਿਸਤਾ ਬਹੂ ਬਹੂ ਨਮ ਨਾਂ ਸੀ ਇਹਦਾ, ਕਿਉਂਕਿ ਜਿਹੜਾ ਵੱਡਾ ਮੰਦਿਰ ਹੈ ਸੱਸ ਦਾ ਵਾ, ਛੋਟਾ ਮੰਦਿਰ ਨੂੰਹ ਦਾ ਵਾ। ਨੂੰਹ ਸੱਸ ਦਾ ਮੰਦਿਰ ਸੀ, ਗਿਆਰ੍ਹਵੀਂ ਸਦੀ ਦੇ ਵਿੱਚ ਬਣਿਆ। ਮਹੀਪਾਲ ਰਾਜਾ ਹੋਇਆ ਇੱਥੇ ਕੁਸ਼ਵਾਹਾ ਰਾਜਵੰਸ਼ ਦਾ, ਉਹਨਾਂ ਨੇ ਇਸ ਚੀਜ਼ ਦਾ ਨਿਰਮਾਣ ਕਰਵਾਇਆ ਸੀਗਾ। ਇੰਨੀ ਕਲਾਕਾਰੀ ਤੁਹਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲੂਗੀ। ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਮਤਲਬ ਵਿਸ਼ਾਲ ਆਕ੍ਰਿਤੀਆਂ ਦੇ ਵਿੱਚ ਭੁਚਾਲ ਵਗੈਰਾ ਆ ਕਰਕੇ ਨਾ ਤਰੇੜਾਂ ਵੀ ਤਾਂ ਪੈ ਚੁੱਕੀਆਂ, ਪਰ ਹਜੇ ਤੱਕ ਵੀ ਖਤਮ ਨਹੀਂ ਹੋਇਆ। ਬਹੁਤ ਉਚਾਈ ਗਵਾਲੀਅਰ ਦੇ ਵਿੱਚ ਉੱਚੀ ਪਹਾੜੀ ਦੇ ਉੱਤੇ ਮੱਧ ਪ੍ਰਦੇਸ਼ ਦੇ ਵਿੱਚ ਬਣਿਆ ਹੋਇਆ ਤੁਹਾਨੂੰ ਇਹ ਮੰਦਿਰ ਦਿਖਾਈ ਦੇਊਗਾ। ਆਜੋ ਇੱਧਰਲੇ ਪਾਸੇ। ਇਹ ਦੱਸਿਆ ਜਾਂਦਾ ਵੀ ਹਮਲਾਵਰਾਂ ਨੇ ਇਹਨੂੰ ਨਸ਼ਟ ਕਰਤਾ ਸੀ। ਆਹ ਇਹਦੀ ਐਂਟਰੀ ਦੇਖੋ ਕਿੰਨੀ ਤਕੜੀ ਐਂਟਰੀ ਹੈ। ਇਹੋ ਜਿਹਾ ਮੰਦਿਰ ਤਾਂ ਮੈਂ ਕਹਿੰਦਾ ਪੂਰੇ ਭਾਰਤ 'ਚ ਨਹੀਂ ਹੋਣਾ। ਹੋਰ ਬਹੁਤ ਮਸ਼ਹੂਰ ਮੰਦਿਰ ਹੈਗੇ ਆ, ਪਰ ਇੰਨੀ ਕਲਾਕਾਰੀ ਯਾਰ, ਹਰ ਇੰਨਾ ਆਰਟ ਸੀ ਅੱਜ ਤੋਂ ਮਤਲਬ ਜਦੋਂ ਗ੍ਰਾਈਂਡਰ ਵਗੈਰਾ ਤੱਕ ਕੁਛ ਨਹੀਂ ਸੀ ਹੁੰਦਾ। ਗੋਪੀ ਵੀਰੇ ਤਰ੍ਹਾਂ ਦਿਖਾਓ ਦਿਓ, ਅੰਦਰਲੇ ਪਾਸੇ ਚੱਲੇ ਹਾਂ ਆਪਾਂ, ਕਿਸ ਤਰੀਕੇ ਦਾ ਸਟਰਕਚਰ ਬਣਿਆ ਹੋਇਆ ਵਾ। ਮੱਧ ਪ੍ਰਦੇਸ਼ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਹੀ ਆ ਇਹ। ਉਸ ਸਾਈਡ ਆ ਜਿੱਧਰ ਗੁਰਦੁਆਰਾ ਸਾਹਿਬ ਪੈਂਦਾ। ਗੁਰਦੁਆਰਾ ਸਾਹਿਬ ਦੀ ਆਪਾਂ ਅਲੱਗ ਤੋਂ ਵੀ ਵੀਡੀਓ ਪਾਵਾਂਗੇ। ਢਾਂਚਾ ਦੇਖੋ ਕਿਸ ਤਰੀਕੇ ਦਾ ਬਣਿਆ ਹੋਇਆ। ਆਹ ਦੇਖੋ ਕਿਰਾ, ਇਹ ਮਹੀਪਾਲ ਰਾਜਵੰਸ਼ ਹੋਇਆ, ਕੁਸ਼ਵਾਹਾ ਰਾਜਵੰਸ਼, ਉਹਨਾਂ ਨੇ ਬਣਾਇਆ ਸੀਗਾ। ਦਸ ਸੌ ਤਰਤਾਲੀ ਈਸਵੀ ਦੇ ਵਿੱਚ ਬਣਵਾਇਆ ਸੀ ਇਹ। ਇਹ ਜੁੜਵਾ ਦੋ ਮੰਦਿਰ ਸੀਗੇ। ਇਹ ਜਿਹੜਾ ਵੱਡਾ ਮੰਦਿਰ ਜਿਹੜਾ ਆਪਾਂ ਹੁਣ ਇਹ ਘੁੰਮ ਰਹੇ ਦੇਖ ਰਹੇ, ਇਹ ਸੱਸ ਦਾ ਸੀਗਾ, ਸਹਿਸਤਰ ਬਾਹੂ ਨਾਂ ਇਹਨਾਂ ਦਾ ਕਿਹਾ ਜਾਂਦਾ ਵਾ। ਤੇ ਇੱਧਰ ਤੁਹਾਨੂੰ ਇਹਦਾ ਮੰਦਿਰਾਂ ਦਾ ਇੱਕ ਪੂਰਾ ਢਾਂਚਾ ਇਹ ਨਾ ਨਸ਼ਟ ਵੀ ਹੋ ਚੁੱਕਿਆ ਸੀ, ਕਦੇ ਬਾਹਰੀ ਹਮਲਾਵਰ ਹੋ ਗਏ ਸੀ, ਜਿਹ 'ਚ ਔਰੰਗਜ਼ੇਬ ਦਾ ਨਾਂ ਆਮ ਤੌਰ ਤੇ ਜ਼ਿਕਰ ਮਿਲਦਾ ਵਾ। ਕਿੰਨੀ ਕੁ ਸੱਚਾਈ ਆ ਇਹ ਇਤਿਹਾਸ ਜੋ ਹੋਰ ਡੂੰਘਾਈ 'ਚ ਪਤਾ ਕਰਾਂਗੇ ਉਦੋਂ ਦੱਸੂਗਾ, ਕਿਉਂਕਿ ਭੁਚਾਲ ਵਗੈਰਾ ਵੀ ਆਉਂਦੇ ਰਹੇ ਸੀ, ਉਹ ਵੀ ਇੱਕ ਕਾਰਨ ਹੋ ਸਕਦਾ, ਕਿਉਂਕਿ ਬਹੁਤ ਸਾਰੀਆਂ ਖੋਜਾਂ ਤੋਂ ਵੀ ਪਤਾ ਲੱਗਦਾ ਵੀ ਔਰੰਗਜ਼ੇਬ ਨੇ ਮੰਦਿਰ ਬਣਵਾਏ ਵੀ ਬਹੁਤ ਸੀ। ਕੀ ਰੀਜਨ ਸੀ, ਇਹ ਖੋਜ ਦਾ ਵਿਸ਼ਾ ਵਾ, ਵਿਵਾਦ ਦਾ ਵਿਸ਼ਾ ਨਾ ਕਹੀਏ ਇਹਨੂੰ, ਖੋਜ ਦਾ ਵਿਸ਼ਾ ਕਵਾਂਗੇ। ਆਹ ਦੇਖੋ ਤਾਂ ਤੋਂ ਦਿਖਾਇਓ ਵੀ ਕਿਸ ਤਰੀਕੇ ਦਾ ਢਾਂਚਾ ਬਣਿਆ। ਚਾਰ ਆਹ ਜਿਹੜਾ ਹੈਗਾ ਨਾ ਮੇਨ ਸਥਾਨ, ਇਹ ਚਾਰ ਪਿੱਲਰਾਂ ਤੇ ਖੜਿਆ ਹੋਇਆ ਵਾ, ਚੌੜੇ ਚੌੜੇ ਚਾਰ ਪਿੱਲਰ ਆ, ਜਿਹੜੇ ਕਿ ਇੱਕ ਆਮ ਬੰਦੇ ਦੇ ਜੱਫੇ, ਦਸਾਂ ਬੰਦਿਆਂ ਦੇ ਜੱਫੇ 'ਚ ਵੀ ਨਾ ਆਵੇ, ਇੰਨਾ ਮਤਲਬ ਮੋਟੇ ਮੋਟੇ ਪਿੱਲਰਾਂ ਦੇ ਉੱਤੇ ਢਾਂਚਾ ਖੜਾ ਹੋਇਆ। ਇੱਧਰਲੇ ਪਾਸੇ ਗੋਪੀ ਵੀਰੇ ਆ ਜਾਓ। ਮਤਲਬ ਕਿੰਨਾ ਹਰ ਇੱਕ ਇੱਕ ਇੰਚ ਤੇ ਫੁਲਕਾਰੀ ਦੇ ਉੱਤੇ ਹੋ ਸਕਦਾ ਕੋਈ ਥਾਂ ਬਚ ਜਾਂਦੀ ਹੋਊਗੀ ਫੁੱਲ ਪਾਉਣ ਖਣੋਂ, ਪਰ ਇਸ ਪੱਥਰਾਂ ਦੇ ਵਿੱਚ ਇੱਕ ਵੀ ਥਾਂ ਐਸਾ ਨਹੀਂ ਨਜ਼ਰ ਆਊਗਾ ਜਿੱਥੇ ਤੁਹਾਨੂੰ ਇਸ ਫੁਲਕਾਰੀ ਦੇ ਵਾਂਗੂ ਮਤਲਬ ਫੁੱਲ ਇੱਥੇ ਨਜ਼ਰ ਨਾ ਆਉਣ। ਆਹ ਦੇਖੋ ਡਿਜ਼ਾਈਨਿੰਗ ਦਿਖਾ ਸਕਦੇ ਹੋ ਤਾਂ ਜੇ ਨੇੜੇ ਤੇ ਕੈਮਰਾ ਕੈਪਚਰ ਕਰ ਸਕੇ। ਆਹ ਦੇਖੋ ਲੈ, ਹੈ ਕੋਈ ਚੀਜ਼ ਦਾ ਮੁੱਲ ਯਾਰ, ਕਿੰਨੀ ਖੂਬਸੂਰਤ ਚੀਜ਼ ਆ। ਮੂਰਤੀਆਂ ਖੰਡਿਤ ਹੋ ਚੁੱਕੀਆਂ ਨੇ। ਦੇਖੋ ਆਹ ਮੂਰਤੀਆਂ ਤਾਂ ਤੋੜੀਆਂ ਗਈਆਂ ਨੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂਕਿ ਅਸੀਂ ਆਹ ਚੀਜ਼ ਨਹੀਂ ਟੁੱਟੀ, ਹੋਰ ਚੀਜ਼ ਨਹੀਂ ਟੁੱਟੀ ਕਿਤੋਂ ਵੀ, ਹੈ ਨਾ। ਆਹ ਚੀਜ਼ ਹੀ ਕਿਉਂ ਟੁੱਟੀ ਹੈ, ਚਿਹਰਾ ਕਿਉਂ ਟੁੱਟਿਆ ਵਾ? ਇਹ ਇੱਕ ਮਤਲਬ ਦੇਖ, ਹਰ ਮੂਰਤੀ ਦੇ ਵਿੱਚ ਇਦਾਂ ਹੀ ਨਜ਼ਰ ਆਊਗਾ।
ਜਿੰਨੇ ਵੀ ਚਿਹਰੇ ਆ, ਇਹ ਚਿਹਰੇ ਤੋਂ ਟੁੱਟੇ ਨੇ, ਕੋਈ ਹੋਰ ਮੂਰਤੀ ਦਾ ਅੰਗ ਪੈਰ ਨਹੀਂ ਟੁੱਟਿਆ, ਚਿਹਰੇ ਹੀ ਸਾਰਿਆਂ 'ਚ ਟੁੱਟੇ ਹੋਏ ਨਜ਼ਰ ਆਉਣਗੇ, ਹਨਾ। ਇਹ ਇੱਕ ਮਤਲਬ ਯਕੀਨਨ ਇਹ ਕਿਸੇ ਦੇ ਤੋੜੇ ਗਏ ਹੀ ਮੰਨ ਸਕਦੇ ਆ, ਕਿਉਂਕਿ ਦੇਖੋ ਜੇ ਉਹ ਚੀਜ਼ ਟੁੱਟਣੀ ਆ ਤਾਂ ਸਾਰੀਆਂ ਟੁੱਟਣ, ਕਿਸੇ ਦੀ ਲੱਤ ਵੀ ਟੁੱਟੇ, ਬਾਂਹ ਵੀ ਟੁੱਟੇ। ਮੂੰਹ ਨੂੰ ਨਾ ਐਦਾਂ ਛੈਣੀਆਂ ਮਾਰ ਮਾਰ ਕੇ ਜਿਵੇਂ ਕਿਸੇ ਨੇ ਤੋੜਿਆ ਗਿਆ ਹੁੰਦਾ ਵਾ। ਭੁਚਾਲ ਵੀ ਹੋ ਸਕਦਾ ਕਾਰਨ, ਪਰ ਇਹ ਤੋੜਿਆ ਗਿਆ ਮੂਰਤੀਆਂ ਦਾ ਜਿਹੜਾ ਇਦਾਂ ਟੁੱਟਣਾ ਵਾ। ਦੇਖੋ ਤਿਰਛੇ ਕਰ ਉੱਤੋਂ ਮਾਰੀ ਹੋਈ ਸੱਟ ਦਾ ਮੂੰਹ ਟੁੱਟ ਗਿਆ, ਦੇਖੋ ਲੈ ਐਦਾਂ ਮਤਲਬ ਤੁਹਾਨੂੰ ਨਜ਼ਰ ਆਊਗਾ ਇਸ ਢਾਂਚਾ। ਇਹ ਦੇਖੋ, ਇਹ ਮਤਲਬ ਕਿਸ ਇੰਟਰਲੋਕਿੰਗ ਸਿਸਟਮ ਦੇ ਨਾਲ ਬਣਿਆ ਹੋਇਆ ਵਾ, ਇੰਟਰਲੋਕਿੰਗ ਸਿਸਟਮ ਦੇ ਨਾਲ ਬਣਿਆ ਹੋਇਆ ਇਹ ਸਿਸਟਮ। ਚੂਨਾ ਬਿਲਕੁਲ ਵੀ ਇਹਦੇ ਵਿੱਚ ਵਰਤਿਆ ਨਹੀਂ, ਕਿਤੇ ਵੀ ਤੁਹਾਨੂੰ ਚੂਨਾ ਇਹਦੇ ਵਿੱਚ ਵਰਤਿਆ ਗਿਆ ਨਜ਼ਰ ਨਹੀਂ ਆਊਗਾ। ਤੇ ਇਹਦੇ ਚਾਰੇ ਪਾਸੇ ਦਰਵਾਜ਼ੇ ਨੇ, ਇੱਧਰਲੇ ਪਾਸੇ ਗੋਪੀ ਵੀਰੇ, ਇੱਧਰਲੇ ਪਾਸੇ ਵੀ ਇੱਕ ਦਰਵਾਜ਼ਾ, ਇੱਥੋਂ ਦੀ ਹਵਾ ਖੁੱਲ੍ਹੀ ਡੁੱਲੀ ਹਵਾ ਆਉਂਦੀ ਆ, ਹਨਾ। ਇਹਦੇ ਫਰੰਟ ਤੇ ਦਰਵਾਜ਼ਾ ਵਾ, ਉਹ ਜਿੱਧਰੋਂ ਆਪਾਂ ਆਏ ਆ ਇਹਦੇ ਸਾਹਮਣੇ ਉੱਧਰ ਦਰਵਾਜ਼ਾ, ਇੱਧਰਲੇ ਪਾਸੇ ਆ ਜਾਓ, ਹੋ ਸਕਦਾ ਇੱਧਰ ਵੀ ਹੋਵੇ। ਅ ਇੱਧਰਲੇ ਪਾਸੇ ਬੰਦ ਕੀਤਾ ਗਿਆ, ਇਹ ਬਾਅਦ ਦੇ ਵਿੱਚ ਬੰਦ ਕੀਤਾ ਗਿਆ ਵਾ, ਹੁਣ ਹਨੇਰਾ ਪੈ ਰਿਹਾ ਵਾ, ਉਸ ਦਾ ਕੈਮਰਾ ਵਧੀਆ ਤਰੀਕੇ ਦੇ ਨਾਲ ਨਾ ਦਿਖਾ ਪਾਵੇ। ਤੇ ਆਜੋ ਇੱਧਰਲੇ ਪਾਸੇ ਚੱਲੀਏ। ਵੀ ਇਸ ਢਾਂਚੇ ਨੂੰ ਦੇਖ ਕੇ ਨਾ ਕਹਿੰਦੇ ਕਹਾਉਂਦੇ ਬੰਦੇ ਦਾ ਦਿਮਾਗ ਹਿੱਲ ਸਕਦਾ, ਬਿਜਲੀਆਂ ਲੱਗ ਸਕਦੀਆਂ ਅੱਜ ਕੱਲ੍ਹ ਦੇ ਮਿਸਤਰੀਆਂ ਦੇ, ਵੀ ਯਾਰ ਆਹ ਚੀਜ਼ਾਂ ਵੀ ਸੀ। ਅੱਗੋਂ ਫਿਰ ਥੱਲੇ ਦਿਖਾਇਓ ਕਿਸ ਕਿਤਾਬ ਦੇ ਡਿਜ਼ਾਈਨ ਪਾਏ ਆ, ਕਟਾਂ ਪਾਏ ਗਏ ਆ, ਹਨਾ। ਹੈ ਕਿ ਨਾ ਕਮਾਲ ਦੀ ਗੱਲਬਾਤ ਯਾਰ, ਇਹੇ ਜਿਹਾ ਡਿਜ਼ਾਈਨ ਤੁਹਾਨੂੰ ਕਿਤੋਂ ਨਹੀਂ ਮਿਲਣਾ। ਇਹ ਗਵਾਲੀਅਰ ਵਿੱਚ ਹੈ। ਗਵਾਲੀਅਰ ਨਾਂ ਕਿਵੇਂ ਪਿਆ? ਗਵਾਲੀਆ ਨਾਂ ਦਾ ਇੱਕ ਸਾਧੂ ਹੁੰਦਾ ਸੀਗਾ, ਉਹਦੇ ਨਾਂ ਦੇ ਉੱਤੇ ਹੀ ਇਸ ਦਾ ਨਾਂ ਪਿਆ ਸੀਗਾ। ਆਹ ਦੇਖੋ ਸਾਡੇ ਟੇਢੇ ਟੇਢੇ ਪਿੱਲਰ ਵੀ ਖੜੇ ਹੋਣਗੇ, ਤਿਰਛੇ ਇਦਾਂ ਕਰਕੇ ਪਿੱਲਰ, ਉਹ ਸਾਹਮਣੇ ਮਤਲਬ ਥੰਮਲੇ ਖੜੇ ਆ। ਪਹਿਲਾਂ ਆਹ ਥੱਲੇ ਵਾਲਾ ਜੰਗਲਾ ਬੰਨਿਆ ਗਿਆ, ਆਹ ਚੀਜ਼, ਫਿਰ ਉੱਤੇ ਉਹ ਟੇਢੇ ਬੰਨੇ ਗਏ, ਫਿਰ ਹੌਲੀ ਹੌਲੀ ਕਰਕੇ ਮਤਲਬ ਘਟਾਉਂਦੇ ਗਏ ਤੇ ਇੱਕ ਗੁੰਬਦ ਦਾ ਇਹ ਰੂਪ ਚੀਜ਼ ਨੇ ਇਖਤਿਆਰ ਕਰ ਲਿਆ। ਆਜੋ ਇਹਨੂੰ ਬਾਹਰਲੇ ਪਾਸੋਂ ਤੋਂ ਵੀ ਵੇਖਦੇ ਆ। ਆਹ ਜਿਹੜਾ ਵੱਡਾ ਮੰਦਿਰ ਆ ਦੱਸ ਰਿਹਾ, ਇਹ ਸੱਸ ਦਾ ਮੰਦਿਰ। ਇਹ ਤੋਂ ਬਾਅਦ ਤੁਹਾਨੂੰ ਨੂੰਹ ਵਾਲੇ ਪਾਸੇ ਮੰਦਿਰ 'ਚ ਵੀ ਲੈ ਕੇ ਜਾਵਾਂਗੇ। ਮਤਲਬ ਇੱਕ ਸ਼ਿਵ ਜੀ ਦਾ ਮੰਦਿਰ ਸੀ, ਇੱਕ ਵਿਸ਼ਨੂੰ ਜੀ ਦਾ ਮੰਦਿਰ ਸੀਗਾ, ਇਹ ਬਣਾਏ ਗਏ ਆ। ਬਹੁਤ ਖੂਬਸੂਰਤ, ਮੈਂ ਕਹਿੰਦਾ ਵੀ ਕਮਾਲ ਹੀ ਕੀਤੀ ਪਈ ਆ। ਇੱਕ ਉੱਚੇ ਢਾਂਚੇ ਦੇ ਉੱਤੇ ਇੱਕ ਖੜੇ ਹੋਏ ਪਲੇਟਫਾਰਮ ਨਜ਼ਰ ਆਉਣਗੇ ਤੁਹਾਨੂੰ। ਇਹ ਇਹ ਲਗਭਗ ਹਜ਼ਾਰ ਸਾਲ ਹੀ ਮੰਨ ਲਓ ਤੁਸੀਂ, ਹਨਾ। ਤੇ ਹਜ਼ਾਰ ਸਾਲ ਦੇ ਉਦੋਂ ਪਹਿਲਾਂ ਇਹ ਜਿਹੇ ਕਾਰਨਾਮੇ ਉਸ ਸਮੇਂ ਦੇ ਸ਼ਾਸਕਾਂ ਨੇ ਕੀ, ਸ਼ਾਸਕਾਂ ਨੇ ਤਾਂ ਪੈਸਾ ਹੀ ਦਿੱਤਾ, ਪਰ ਅਸਲ ਗੱਲ ਨੂੰ ਤਾਂ ਉਸ ਸਮੇਂ ਦੇ ਮਜ਼ਦੂਰਾਂ ਦੀ ਸੀ, ਮਿਸਤਰੀਆਂ ਦੀ ਸੀ, ਕਲਾਕਾਰਾਂ ਦੀ ਸੀ, ਹਨਾ, ਜਿਨ੍ਹਾਂ ਨੇ ਇਹਨੂੰ ਸਿਰਜਿਆ, ਇਹਦਾ ਢਾਂਚਾ ਬਣਾਇਆ। ਜੇ ਮੈਂ ਕਹਿੰਦਾ ਇਹਦਾ ਨਕਸ਼ਾ ਉਤਰਵਾਉਣਾ ਹੋਵੇ ਨਾ ਅੱਜ ਕੱਲ੍ਹ ਦੇ ਨਾ ਨਕਸ਼ਾ ਨਵੀਸਾਂ ਤੋਂ, ਤਾਂ ਮੈਨੂੰ ਲੱਗਦਾ ਉਹ ਲੱਖਾਂ ਕਰੋੜਾਂ ਰੁਪਈਆ ਲੈਣ, ਉਹਨਾਂ ਦੇ ਦਿਮਾਗ ਹਿੱਲ ਜਾਣਗੇ। ਮਤਲਬ ਇਹੋ ਜਿਹਾ ਨਕਸ਼ਾ ਨਹੀਂ ਉਹਨਾਂ ਨੂੰ ਮਿਲਣਾ, ਇਹੋ ਜਿਹੇ ਹਿਸਾਬ ਦਾ ਬਣਾ ਹੀ ਨਹੀਂ ਪਾਉਣਾ ਉਹਨਾਂ ਨੇ, ਉਹ ਠੀਕ ਹੈ ਨਾ, ਕਿਉਂਕਿ ਬਹੁਤ ਮਹਿੰਗਾ ਕੰਮ ਹੋਇਆ ਇਸ ਦੇ ਉੱਤੇ, ਉਹ ਵੀ ਸਿਜਦਾ ਕਰਨਗੇ ਇਹ ਇਸ ਕੰਮ ਨੂੰ। ਤੇ ਆਓ ਇੱਧਰਲੇ ਪਾਸੇ ਹੋਰ ਚੱਲ ਗਏ।
ਆਹ ਆ ਗਿਆ ਮਤਲਬ ਨੂੰਹ ਦਾ ਮੰਦਿਰ, ਉਹ ਸੱਸ ਦਾ ਮੰਦਿਰ ਸੀ, ਇਹ ਨੂੰਹ ਦਾ ਮੰਦਿਰ ਆ, ਦੇਖ ਸਕਦੇ ਹੋ। ਇਹਦਾ ਆਕਾਰ ਛੋਟਾ ਵਾ, ਆਹ ਦੇਖ ਸਕਦੇ ਹੋ ਛੋਟਾ ਮੰਦਿਰ ਬਣਿਆ ਹੋਇਆ। ਇੱਧਰਲੇ ਪਾਸੇ ਆਪਾਂ ਮਗਰਲੇ ਪਾਸੇ ਇੱਧਰ ਘੁੰਮ ਕੇ ਆਉਂਦੇ ਹਾਂ, ਇੱਧਰਲੇ ਪਾਸੇ ਦੇਖ ਕੇ ਆਉਂਦੇ ਆਉਂਦੇ ਹਾਂ, ਤੇ ਇੱਧਰਲੇ ਪਾਸੇ ਸਾਰਾ ਸ਼ਹਿਰ ਆ ਗਿਆ। ਇਹ ਗਵਾਲੀਅਰ ਕਿਲ੍ਹੇ ਦੇ ਵਿੱਚ ਹੀ ਨਾ ਮਾਨ ਸਿੰਘ ਪੈਲੇਸ, ਗਵਾਲੀਅਰ ਕਿਲ੍ਹਾ, ਚਤੁਰਭੁਜ ਮੰਦਿਰ, ਜੀਰੋ ਮੰਦਿਰ ਜਿਹਨੂੰ ਕਹਿ ਦਿੰਦੇ ਆ ਹਨਾ, ਸਾਸ ਬਾਹੂ ਮੰਦਿਰ, ਤੇਲੀ ਮੰ ਤੇਲੀ ਮੰਦਿਰ ਤੇ ਗੋਪਾਚਲ ਗੁਫਾਵਾਂ, ਇਹ ਸਾਰਾ ਕੁਝ ਇਸ ਕਿਲ੍ਹੇ ਦੇ ਨੇੜੇ ਤੇੜੇ ਹੀ ਆ। ਤਾਨਸਾ ਦਾ ਮਕਬਰਾ ਪਰਲੇ ਪਾਸੇ ਰਹਿ ਗਿਆ। ਆਹ ਦੇਖੋ ਮੰਦਿਰ ਦੀ ਗੱਲ ਕਰਦੇ ਸੀਗੇ, ਆਹ ਇਹਦੇ ਅਲੱਗ-ਅਲੱਗ ਢਾਂਚੇ ਨੇ, ਪੜਾਅ ਨੇ। ਆਹ ਥੱਲੋਂ ਕਰਕੇ ਦਿਖਾ ਦਿਓ, ਥੱਲੇ ਵਾਲਾ ਮਤਲਬ ਪਹਿਲਾਂ ਬੇਸ ਇਹਦਾ ਹੋਰ ਕਿਸਮ ਦਾ ਬਣਿਆ ਹੋਇਆ ਵਾ, ਉੱਤੇ ਕੁਝ ਹੋਰ ਕਿਸਮ ਦਾ ਬਣਿਆ ਹੋਇਆ ਵਾ ਹਨਾ। ਇਹ ਦੇਖੋ ਕਿੱਡਾ ਕਮਾਲ ਦੀ ਕਲਾਕਾਰੀ ਸੀ ਉਹਨਾਂ ਦੇ ਵਿੱਚ। ਇਹ ਮਗਰਲੇ ਪਾਸੇ ਤੋਂ ਆਪਾਂ ਦਿਖਾ ਰਹੇ ਹਾਂ, ਤੇ ਜਿਹੜਾ ਸੱਸ ਵਾਲਾ ਮੰਦਿਰ ਸੀ ਇਹਦੇ ਨਾਲ ਵਾਲੀ ਸਾਈਡ ਤੇ ਉਹ ਪਰਲੇ ਪਾਸੇ ਰਹਿ ਗਿਆ, ਉਹ ਨੀਵੇਂ ਥਾਂ ਬਣਿਆ ਕਰਕੇ ਤਾਂ ਉਹ ਸਕਰੀਨ ਤੇ ਤੁਹਾਨੂੰ ਛੋਟਾ ਦਿਸ ਰਿਹਾ ਹੋਊਗਾ, ਅਦਰਵਾਈਜ਼ ਬਹੁਤ ਆ। ਇੱਧਰਲੇ ਪਾਸੇ ਸਾਰਾ ਗਵਾਲੀਅਰ ਸ਼ਹਿਰ, ਇੱਧਰਲੇ ਪਾਸੇ ਸਾਰਾ ਗਵਾਲੀਅਰ ਸ਼ਹਿਰ ਆ ਗਿਆ। ਮਤਲਬ ਇੱਕ ਸੰਘਣੀ ਆਬਾਦੀ ਨਜ਼ਰ ਆਊਗੀ। ਜਦੋਂ ਕਿਲ੍ਹੇ ਤੇ ਹੁੰਨੇ ਉਦੋਂ ਲੱਗਦਾ ਵੀ ਇੱਥੇ ਕੁਝ ਵੀ ਨਹੀਂ ਹੋਣਾ ਹਨਾ। ਤਾਂ ਆਜੋ ਇੱਧਰਲੇ ਪਾਸੇ ਚਲੇ ਗਏ, ਅੰਦਰਲੇ ਪਾਸੋਂ ਵੀ ਤੁਹਾਨੂੰ ਸਾਰਾ ਮੰਦਿਰ ਦਿਖਾ ਕੇ ਲੈ ਕੇ ਆਉਣਾ। ਇਹਦੀ ਆਕ੍ਰਿਤੀ ਬਾਹਰੋਂ ਇਸ ਕਿਸਮ ਦੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੋਊਗੀ। ਤੇ ਉਹ ਦੂਜਾ ਮੰਦਿਰ ਸੀ, ਹੁਣ ਇਹ ਮੰਦਿਰ ਦੀ ਐਂਟਰੀ ਹੈ। ਗੋਪੀ ਵੀਰੇ ਨਾਲ ਦੀ ਨਾਲ ਆਈ ਚੱਲੋ, ਆਪਾਂ ਦਿਖਾਉਂਦੇ ਤੁਰੇ ਜਾਵਾਂਗੇ ਵੀ ਕਿਸ ਹਿਸਾਬ ਦੀਆਂ ਆਕ੍ਰਿਤੀਆਂ। ਇਹਦੇ ਵਿੱਚ ਵੀ ਸੇਮ ਪੈਟਰਨ ਆ, ਇਹਦੇ ਵਿੱਚ ਵੀ ਮੂਰਤੀਆਂ ਦੇ ਮੂੰਹ ਹੀ ਟੁੱਟੇ ਨੇ, ਤੁਹਾਨੂੰ ਮੂੰਹ ਹੀ ਟੁੱਟੇ ਹੋਏ ਨਜ਼ਰ ਆਉਣਗੇ। ਆਹ ਦੇਖੋ ਸਟਰਕਚਰ ਕਿਆ ਹਿਸਾਬ ਕਿਤਾਬ ਦਾ, ਇਹਦੇ ਛੱਤ ਵਾਲਾ ਪਾਸਾ ਦਿਖਾ ਦਿਓ, ਪੈਟਰਨ ਬਹੁਤ ਯੂਨੀਕ ਤੇ ਵੱਖਰਾ, ਪਹਿਲੀ ਵਾਰੀ ਮੈਂ ਦੇਖਿਆ ਵਾ। ਇਹ ਬਹੁਤ ਵੱਖਰਾ ਸਟਰਕਚਰ ਹੈ ਇਸ ਮੰਦਿਰ ਦੇ ਵਿੱਚ, ਇਸ ਪੋਰਸ਼ਨ ਦੇ ਵਿੱਚ। ਆਮ ਤੌਰ ਤੇ ਹੋਰ ਤਰੀਕੇ ਦਾ ਹੁੰਦਾ ਵਾ, ਇਹਦਾ ਪੈਟਰਨ ਡਿਫਰੈਂਟ ਆ ਇਹ ਆਮ ਦੇ ਨਾਲੋਂ। ਤਾਂ ਇਹਦਾ ਵੀ ਇਹਦੀ ਵੀ ਇੰਟਰਲੋਕਿੰਗ ਸਿਸਟਮ ਦੇ ਨਾਲ ਬਣਿਆ ਹੋਇਆ ਵਾ। ਆਹ ਦੇਖੋ ਵੀ ਵੰਨ ਪੀਸ ਇੱਕ ਇਹ ਹੋ ਗਿਆ, ਫਿਰ ਆਹ ਪੀਸ ਹੋ ਗਿਆ, ਮਤਲਬ ਅੱਡ ਅੱਡ ਢਾਂਚੇ ਬਣਾਏ ਗਏ, ਉਹਨਾਂ ਨੂੰ ਫਿਰ ਬਾਅਦ ਦੇ ਵਿੱਚ ਫਿੱਟ ਕੀਤਾ ਗਿਆ। ਮਤਲਬ ਪਹਿਲਾਂ ਸਾਰੇ ਮੇਰੇ ਖਿਆਲ 'ਚ ਘੜ ਲਏ ਗਏ ਹੋਣਗੇ ਤੇ ਉਦੋਂ ਬਾਅਦ ਦੇ ਵਿੱਚ ਇਹਨਾਂ ਨੂੰ ਬਣਾਇਆ ਗਿਆ ਹੋਊ, ਕਿਸੇ ਇੱਕ ਦੂਜੇ ਦੇ ਉੱਤੇ ਧਰਦੇ ਗਏ ਹੋਣਗੇ, ਕਿਉਂਕਿ ਪਹਿਲਾਂ ਨਕਸ਼ਾ ਬਣਾਇਆ ਹੋਊਗਾ ਇਸ ਚੀਜ਼ ਦਾ। ਆਹ ਦੇਖ ਸਕਦੇ ਹੋ ਇਹ ਮੇਨ ਮੰਦਿਰ ਵਾਲਾ ਗਰਭ ਗ੍ਰਹਿ ਜਿਹਨੂੰ ਕਹਿ ਸਕਦੇ ਹਾਂ ਹਨਾ, ਉਹ ਉਹ ਚੀਜ਼ ਆ ਗਈ ਆ, ਪੱਟੀਆਂ ਆ ਗਈਆਂ ਇੱਥੇ। ਇਹਨਾਂ ਦਾ ਕੀ ਰੋਲ ਹੋ ਗਿਆ? ਇਹ ਇੱਕ ਢਾਂਚਾ ਵਾ ਜਿਹਦੇ ਉੱਤੇ ਇਹ ਅੱਡ ਅੱਡ ਪੈਟਰਨ ਦੇ ਵਿੱਚ ਖੜੇ ਆ। ਗੋਪੀ ਵੀਰ ਇੱਧਰੋਂ ਤਾਂ ਦਿਖਾ ਦਿਓ। ਆਹ ਦੇਖੋ ਇਹਦਾ ਵੀ ਪੈਟਰਨ ਬਾਹਰ ਮੰਗਲੇ ਵਾਂਗੂ ਸੇਮ ਹੀ ਤੇ ਡਿਫਰੈਂਟ ਤੇ ਯੂਨੀਕ, ਮਤਲਬ ਆਮ ਦੇ ਨਾਲੋਂ ਵੱਖਰਾ ਤੁਹਾਨੂੰ ਨਜ਼ਰ ਆਊਗਾ ਇੱਥੋਂ ਦਾ। ਵੀ ਹਰ ਥਾਂ ਦਾ ਡਿਜ਼ਾਈਨ ਵੱਖੋ ਵੱਖਰਾ ਵਾ, ਹਰ ਚੀਜ਼ ਦੀ ਇੱਕ ਆਪਦੀ ਖਾਸੀਅਤ ਆ, ਇਹਨਾਂ ਨੇ ਇਸ ਮੰਦਿਰ ਦੇ ਵਿੱਚ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਆਹ ਦੇਖ ਸਕਦੇ ਆ ਹਜ਼ਾਰਾਂ ਟੂਰਿਸਟ ਇਸ ਥਾਂ ਤੇ ਆਉਂਦਾ ਵਾ, ਇਹਨੂੰ ਘੁੰਮਣ ਆਉਂਦਾ, ਦੇਖਣ ਆਉਂਦਾ ਵਾ। ਦੋ ਮੰਦਿਰ, ਇੱਕ ਸ਼ਿਵ ਜੀ ਦਾ, ਇੱਕ ਵਿਸ਼ਨੂੰ ਜੀ ਦਾ। ਇਹ ਮਤਲਬ ਅਵਤਾਰ ਨੇ, ਉਹਨਾਂ ਦੇ ਨਾਂ ਤੇ ਹੀ ਮੰਦਿਰ ਬਣਾਏ ਗਏ ਸੀ। ਇੱਕ ਸੱਸ ਨੇ ਬਣਾਇਆ ਸੀ ਤੇ ਇੱਕ ਬਹੂ ਨੇ ਬਣਾਇਆ ਸੀ, ਇਸ ਕਰਕੇ ਇਸ ਤਰੀਕੇ ਦਾ ਇਹਨਾਂ ਨੂੰ ਦੇ ਨਾਂ ਨਾਲ ਉਚਾਰਨ ਕੀਤਾ ਜਾਂਦਾ। ਤੁਸੀਂ ਵੇਖ ਰਹੇ ਸੀ ਇੱਕ ਖੂਬਸੂਰਤ ਮੰਦਿਰ ਗਵਾਲੀਅਰ ਦੇ ਵਿੱਚ।
ਸਾਸ ਬਹੂ ਦੇ ਮੰਦਿਰ ਕਹਿੰਦੇ ਆ, ਹਜ਼ਾਰ ਸਾਲ ਪੁਰਾਣਾ। ਇੱਧਰ ਸ਼ਿਵ ਸ਼ਿਵ ਜੀ ਦਾ, ਇੱਧਰ ਵਿਸ਼ਨੂੰ ਜੀ ਦਾ। ਇਹ ਦੋ ਮੰਦਿਰ ਵੇਖੇ ਗਵਾਲੀਅਰ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ। ਤੁਸੀਂ ਵੀ ਵਿਜ਼ਿਟ ਕਰ ਸਕਦੇ ਹੋ। ਪੱਚੀ ਕੁ ਰੁਪਈਏ ਟਿਕਟ ਆ। ਪੱਚੀਆਂ ਦੇ ਵਿੱਚ ਇੱਕ ਤਾਂ ਮਾਨ ਸਿੰਘ ਪੈਲੇਸ, ਇੱਕ ਆਹ ਚੀਜ਼ ਦੇ ਮੰਦਿਰ ਦੇਖ ਸਕਦੇ ਹੋ ਸਾਸ ਬਹੂ, ਇੱਕ ਤੇਲੀ ਦਾ ਮੰਦਿਰ। ਇਹ ਤਿੰਨ ਚੀਜ਼ਾਂ ਵੇਖ ਸਕਦੇ ਹੋ। ਸੋ ਅਗਲੀ ਵਾਰ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।